Waheguru ji ਕਾ khalsa, waheguru ਜੀ ਕੀ ਫਤਿਹ।
ਛੀਜੈ ਦੇਹ ਖੁੱਲੈ ਇਕ ਗੰਢ, ਛੇ ਆਨਤ ਦੇਖੋ ਜਗ ਹੰਢ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਸਰਲ ਕਥਾ ਵਿਚਾਰ। ਪਾਵਨ gurbani ਰਾਮਕਲੀ ਰਾਗ ਦੇ ਅੰਦਰ ਦੱਖਣੀ ਓੰਕਾਰ ਪਹਿਲੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਛੀਜੈ ਦੇਹ ਖੁੱਲੈ ਇੱਕ ਗੰਢ, ਜਿਸ ਵੇਲੇ ਪ੍ਰਾਣ ਤੇ ਅਪਾਨ ਵਾਯੂ ਦੀ ਇੱਕ ਗੰਢ ਖੁੱਲ੍ਹ ਜਾਵੇ, ਉਸ ਵੇਲੇ ਦੇਹ ਸਰੀਰ ਛੀਜੈ ਕਹੀਏ ਨਾਸ਼ ਹੋ ਜਾਂਦਾ ਹੈ। ਵਾ ਜੋ ਪ੍ਰਾਣ ਅਪਾਨ ਵਾਯੂ ਦੀ ਇੱਕ ਗੱਠ ਪਾਈ ਹੋਈ ਹੈ, ਜਦ ਇਸ ਦਾ ਆਪੋ ਵਿੱਚ ਚੱਕਰ ਖੁੱਲ੍ਹ ਜਾਂਦਾ ਤਦ ਅਸਥੂਲ ਦੇਹ ਹੀ ਨਾਸ਼ ਹੋ ਜਾਂਦੀ। ਪਾਤਸ਼ਾਹ ਫਰਮਾਉਂਦੇ ਆ, ਵੇਖ ਲਵੋ, ਇਹ ਦੇਹ ਛੇ ਆਨਤ ਨਾਸ਼ ਰੂਪੀ ਹੀ ਹੈ। ਵਾਏ ਸਰੀਰ ਛੇਆ ਨਿਤ, ਨਿਤ ਕੀ ਹਮੇਸ਼ਾ ਛੇਆ ਨਾਸ਼ ਰੂਪ ਹੀ ਹੈ। ਭਾਵ ਸੰਸਾਰ ਵਿੱਚ ਕੋਈ ਵੀ ਸਰੀਰ ਧਾਰੀ ਰਹਿ ਨਹੀਂ ਸਕਿਆ। ਧੂਪ ਛਾਵ ਜੇ ਸਮ ਕਰ ਜਾਣੈ, ਬੰਧਨ ਕਾਟ ਮੁਕਤ ਘਰ ਆਣੈ। ਧੂਪ ਕਹੀਏ ਧੁੱਪ ਤੇ ਛਾਵ ਛਾਂ ਨੂੰ ਜੇਕਰ ਜੀਵ ਇੱਕੋ ਜਿਹਾ ਕਰਕੇ ਜਾਣ ਲਵੇ, ਵਾ ਧੁੱਪ ਦੀ ਨਿਆਈਂ ਦੁੱਖ, ਛਾਂ ਦੀ ਨਿਆਈਂ ਸੁੱਖ, ਭਾਵ ਦੁੱਖ ਸੁੱਖ ਨੂੰ ਜੇਕਰ ਸਮਬਿਰਤੀ ਕਰਕੇ ਜਾਣ ਲਵੇ, ਕਹਿੰਦੇ ਉਹ ਹਉਮੈ ਕਰਤਾ ਭੋਗਤਾ ਦੇ ਬੰਧਨ ਜੰਜਾਲਾਂ ਨੂੰ ਕੱਟ ਕੇ ਮੁਕਤੀ ਦੇ ਘਰ ਸਤਸੰਗਤ ਵਿੱਚ ਚਿੱਤ ਨੂੰ ਲੈ ਆਉਂਦਾ ਹੈ। ਛਾਇਆ ਛੂਛੀ ਜਗਤ ਭੁਲਾਨਾ, ਲਿਖਿਆ ਕਿਰਤ ਧੁਰੇ ਪਰਵਾਨਾ। ਇਸ ਛੂਛੀ ਤੁਛ ਛਾਇਆ ਅਵਿਦਿਆ ਮਾਇਆ ਨੇ ਸਾਰਾ ਜਗਤ ਸੰਸਾਰ ਹੀ ਭਰਮ ਭੁਲਾਨਾ ਭੁਲਾਇਆ ਹੋਇਆ। ਵਾ ਤੁਛ ਅਵਿਦਿਆ ਦੇ ਵਿੱਚ ਚੇਤਨ ਦਾ ਪ੍ਰਤੀਬਿੰਬ ਪੈਣ ਕਰਕੇ ਜੀਵ ਬਣਿਆ ਹੈ। ਇਸ ਜੀਵ ਪੁਣੇ ਦੇ ਵਿੱਚ ਹੀ ਸਾਰਾ ਜਗਤ ਭੁੱਲਣ ਚ ਆ ਰਿਹਾ ਹੈ। ਜੀਵਾਂ ਦੇ ਜੋ ਧੁਰੇ ਮੁੱਢ ਤੋਂ ਕਿਰਤ ਕਰਮ ਲਿਖਿਆ ਹੋਇਆ, ਪਾਤਸ਼ਾਹ ਕਹਿੰਦੇ ਉਹ ਹੀ ਪਰਵਾਨਾ ਪ੍ਰਵਾਨ ਹੋ ਰਿਹਾ ਹੈ। ਭਾਵ ਉਸੇ ਕਰਮਾਂ ਦੀ ਲਿਖਤ ਅਨੁਸਾਰ ਕਰਮ ਕਰਨ ਵਿੱਚ ਲੱਗ ਰਿਹਾ ਹੈ। ਛੀਜੈ ਜੋਬਨ ਜਰੂਆ ਸਿਰ ਕਾਲ, ਕਾਇਆ ਛੀਜੈ ਭਈ ਸਿਬਾਲ। ਹਾਂ, ਜੋਬਨ ਜਵਾਨੀ ਨਾਸ਼ ਹੋ ਜਾਂਦੀ ਹੈ ਤੇ ਜਰੂਆ ਬੁਢੇਪਾ ਆ ਜਾਂਦਾ ਹੈ ਅਤੇ ਸਿਰ ਦੇ ਉੱਤੇ ਕਾਲਾ ਚਿੰਬੜਦਾ ਹੈ, ਅਥਵਾ ਸਿਰ ਉੱਤੇ ਕਾਲ ਤਾਂ ਜਨਮ ਤੋਂ ਲੈ ਕੇ ਹੀ ਹੈ, ਪਰ ਬੁਢੇਪੇ ਕਰਕੇ ਜੋਬਨ ਨਸ਼ਟ ਹੁੰਦਾ ਹੈ। ਪਾਤਸ਼ਾਹ ਫਰਮਾਉਂਦੇ ਆ, ਕਈਆਂ ਦੇ ਜਵਾਨੀ ਵਿੱਚ, ਕਈਆਂ ਦੇ ਬੁਢੇਪੇ ਵਿੱਚ ਸਿਰ ਉੱਤੇ ਕਾਲ ਆ ਜਾਂਦਾ ਹੈ, ਇਉਂ ਸਰੀਰ ਨਾਸ਼ ਹੁੰਦੇ ਰਹਿੰਦੇ ਹਨ। ਫਿਰ ਪਾਤਸ਼ਾਹ ਫਰਮਾਉਂਦੇ, ਜਿਵੇਂ ਪਾਣੀ ਤੋਂ ਵੱਖਰਾ ਹੋ ਕੇ ਜਾਲਾ ਸੁੱਕ ਜਾਂਦਾ, ਇਉਂ ਚੇਤਨ ਸੱਤਾ ਰੂਪੀ ਪਾਣੀ ਤੋਂ ਬਗੈਰ ਦੇਹ ਸੁੱਕ ਕੇ ਜਾਲੇ ਵਰਗੀ ਹੋ ਜਾਂਦੀ ਹੈ।
ਜਾਪੈ ਆਪ ਪ੍ਰਭੂ ਤੇਹੁ ਲੋਏ, ਜੁਗ ਜੁਗ ਦਾਤਾ ਅਵਰ ਨ ਕੋਏ। ਉਹ ਪ੍ਰਭੂ ਪਰਮੇਸ਼ਰ ਪਿਆਰਾ ਵਾਹਿਗੁਰੂ ਤੇਹੁ ਕਹੀਏ ਤਿੰਨਾਂ ਸਵਰਗ ਮਾਤ ਪਤਾਲ ਆਦਿ ਲੋਕਾਂ ਵਿੱਚ ਨਾਮ ਜਪਣੇ ਕਰਕੇ ਆਪ ਹੀ ਵਿਆਪਕ ਜਾਣਿਆ ਜਾਂਦਾ ਹੈ। ਉਹ ਪਰਮੇਸ਼ਰ ਤਿੰਨਾਂ ਜਾਗਰਤ ਸੁਪਨ ਸਕੋਪਤ ਅਵਸਥਾ ਨੂੰ ਲੋਏ ਪ੍ਰਕਾਸ਼ਨ ਵਾਲਾ ਹੈ। ਜੇ ਉਸ ਦੇ ਨਾਮ ਨੂੰ ਜਪੇ ਤਦ ਹੀ ਉਸ ਦਾ ਸਰੂਪ ਜਾਣਿਆ ਜਾਂਦਾ ਹੈ। ਜੁਗਾਂ ਜੁਗਾਂ ਵਿੱਚ ਦਾਤਾਂ ਦੇਣ ਵਾਲਾ ਇੱਕੋ ਪਰਮੇਸ਼ਰ ਹੀ ਹੈ, ਉਸ ਤੋਂ ਬਗੈਰ ਹੋਰ ਕੋਈ ਵੀ ਦਾਤਾਂ ਦੇਣ ਵਾਲਾ ਨਹੀਂ ਵਾ ਉਸ ਤੋਂ ਬਗੈਰ ਅਵਰ ਅਸਥਾਨ ਵਿੱਚ ਹੋਰ ਕੋਈ ਵੀ ਨਹੀਂ। ਹੇ ਪਾਂਡੇ, ਪਰਮੇਸ਼ਰ ਦੇ ਸਨਮੁਖ ਇਉਂ ਬੇਨਤੀ ਕਰ। ਜਿਉ ਭਾਵੈ ਤਿਉ ਰਾਖੈ ਰਾਖ, ਜਸ ਜਾਚੋ ਦੇਵੈ ਪਤ ਸਾਖ। ਹੇ ਪਰਮੇਸ਼ਰ, ਜਿਵੇਂ ਤੈਨੂੰ ਭਾਉਂਦਾ ਹੈ ਤਿਵੇਂ ਰਜ਼ਾ ਵਿੱਚ ਰੱਖ ਕੇ ਸਿਮਰਨ ਕਰਨ ਵਿੱਚ ਚਿੱਤ ਦੀ ਬਿਰਤੀ ਰੱਖਣਾ ਕਰ ਵਾ ਰੱਖਿਆ ਕਰਨ ਵਾਲਾ ਹੋ ਕੇ ਰੱਖਣਾ ਕਰ ਵਾ ਜਿਹੜੇ ਤੇਰੇ ਰੱਖੇ ਹੋਏ ਉਹਨਾਂ ਦੀ ਸੰਗਤ ਦੇ ਕੇ ਤਿਵੇਂ ਹੀ ਮੈਨੂੰ ਰੱਖਣਾ ਕਰ। ਹੇ ਪਰਮੇਸ਼ਰ, ਮੈਂ ਆਪ ਜੀ ਦਾ ਜਸ ਕੀਰਤਨ ਭਜਨ ਕਰਨਾ ਜਾਚੋ ਮੰਗਦਾ ਹਾਂ। ਫਿਰ ਪ੍ਰਸ਼ਨ ਸੀ, ਕਿਸ ਵਾਸਤੇ ਭਜਨ ਸਿਮਰਨ ਕਰਨਾ ਮੰਗਦਾ ਹੈ? ਪਾਤਸ਼ਾਹ ਫਰਮਾਉਂਦੇ, ਜੋ ਇਸ ਲੋਕ ਵਿੱਚ ਪਤ ਇੱਜ਼ਤ ਤੇ ਪਰਲੋਕ ਵਿੱਚ ਰੱਖਿਆ ਕਰਨ ਵਾਸਤੇ ਸਾਖ ਹੁੰਦਾ ਉਗਾਹੀ ਦੇਵੇਗਾ ਵਾ ਇਸ ਲੋਕ ਵਿੱਚ ਇੱਜ਼ਤ ਦੇਵੇਗਾ ਤੇ ਪਰਲੋਕ ਵਿੱਚ ਉਗਾਹੀ ਭਰੇਗਾ। ਜਾਗਤ ਜਾਗ ਰਹਾ ਤੁਧ ਭਾਵਾ, ਜਾ ਤੂੰ ਮੇਲੈ ਤਾ ਤੁਝੈ ਸਮਾਵਾ। ਹੇ ਪਰਮੇਸ਼ਰ, ਜੇ ਤੈਨੂੰ ਭਾਵਾ ਭਾ ਜਾਵਾਂ ਵਾ ਤੇਰੀ ਭਾਵਨਾ ਹਿਰਦੇ ਵਿੱਚ ਹੋਵੇ ਤਾਂ ਫਿਰ ਗਿਆਨ ਅਵਸਥਾ ਵਿੱਚ ਜਾਗਣ ਵਾਲੇ ਸੰਤ ਭਗਤਾਂ ਦੀ ਸੰਗਤ ਕਰਕੇ ਮੈਂ ਵੀ ਅਵਿਦਿਆ ਰੂਪੀ ਨੀਂਦ ਨੂੰ ਤਿਆਗ ਕੇ ਗਿਆਨ ਅਵਸਥਾ ਵਿੱਚ ਜਾਗਦਾ ਰਹਾਂ। ਹੇ ਪਰਮੇਸ਼ਰ, ਜਦ ਤੂੰ ਸਤਿਗੁਰਾਂ ਦੇ ਨਾਲ ਮੈਨੂੰ ਮੇਲ ਦੇਵੇਂ ਤਦ ਹੀ ਗੁਰ ਉਪਦੇਸ਼ ਨੂੰ ਕਮਾ ਕੇ ਮੈਂ ਤੇਰੇ ਵਿੱਚ ਸਮਾਵਾਂ ਸਮਾ ਸਕਦਾ ਹਾਂ। ਜੈ ਜੈਕਾਰ ਜਪੋ ਜਗਦੀਸ਼, ਗੁਰਮਤਿ ਮਿਲੀਐ ਬੀਸ ਅਕੀਸ। ਹੇ ਜਗਤ ਦੇ ਈਸ਼ਰ ਮਾਲਕ ਪਰਮੇਸ਼ਰ, ਮੈਂ ਤੇਰਾ ਹੀ ਜੈ ਜੈਕਾਰ ਕਰਾਂ, ਤੇਰਾ ਹੀ ਜਾਪ ਜਪਣਾ ਕਰਾਂ। ਇਸ ਤਰ੍ਹਾਂ ਹੇ ਪਾਂਡੇ, ਗੁਰਮਤਿ ਗੁਰ ਸਿੱਖਿਆ ਦੁਆਰਾ ਬੀਸ ਕਹੀਏ 20 ਵਿਸਵੇ ਭਾਵ ਨਿਸ਼ਚੈ ਕਰਕੇ ਅਕੀਸ ਇੱਕ ਈਸ਼ਰ ਨਾਲ ਮਿਲ ਪਈਦਾ ਹੈ। ਵਾ ਜਿਵੇਂ ਬੀਸ 20 ਵਿਸ਼ਿਆਂ ਦਾ ਵਿਗਾ ਹੁੰਦਾ ਹੈ, ਇਸ ਪ੍ਰਕਾਰ 20 ਵਿਸਵੇ ਭਾਵ ਨਿਸ਼ਚੈ ਕਰਕੇ ਇੱਕ ਈਸ਼ਰ ਦੇ ਨਾਲ ਮਿਲ ਜਾਈਦਾ। ਝਖ ਬੋਲਣ ਕਿਆ ਜਗ ਸਿਉ ਵਾਦ, ਝੂਰ ਮਰੈ ਦੇਖੈ ਪਰਮਾਦ।
ਹਾਂ, ਜਿਹੜਾ ਝੱਖ ਝੱਖਾਂ ਬੇਅਰਥ ਬੋਲਣ ਵਾਲਾ ਸੰਸਾਰ ਹੈ, ਇਸ ਸੰਸਾਰ ਨਾਲ ਵਾਦ ਝਗੜੇ ਕਰਨ ਦਾ ਕੀ ਫਾਇਦਾ ਹੈ? ਵਾ ਆਪਣਾ ਜਸ ਤੇ ਕਿਸੇ ਦੀ ਨਿੰਦਿਆ ਆਦਿ ਝੱਖਾਂ ਮਾਰਨੀਆਂ ਬੇਅਰਥ ਬੋਲਣਾ ਹੈ। ਇਸ ਲਈ ਬੇਅਰਥ ਬੋਲ ਬੋਲ ਕੇ ਇਸ ਸੰਸਾਰ ਦੇ ਨਾਲ ਕੀ ਝਗੜਾ ਕਰਨਾ ਹੈ? ਜੋ ਪੁਰਖ ਆਪਣੇ ਆਪ ਨੂੰ ਪ੍ਰਮਾਦ ਹੰਕਾਰ ਨਾਲ ਵੇਖਣਾ ਕਰਦੇ ਹਨ, ਉਹ ਝੁਰ ਝੁਰ ਕੇ ਮਰਦੇ ਹਨ। ਵਾ ਜੋ ਗੁਰਾਂ ਦੁਆਰਾ ਪਰਮਾਦੀ ਸਰੂਪ ਨੂੰ ਵੇਖ ਲੈਂਦਾ, ਉਸ ਨੂੰ ਝੂਰ ਕੇ ਝੁਰਾਉਣ ਵਾਲੇ ਸਾਰੇ ਝੋਰੇ ਮਰ ਜਾਂਦੇ। ਜਨਮ ਮੂਏ ਨਹੀਂ ਜੀਵਨ ਆਸਾ, ਆਏ ਚੱਲੇ ਪਏ ਆਸ ਨਿਰਾਸਾ। ਜੋ ਜਨਮ ਤੋਂ ਲੈ ਕੇ ਜੀਵਤ ਭਾਵ ਵੱਲੋਂ ਮਰ ਗਏ, ਉਹਨਾਂ ਨੇ ਕਦੇ ਵੀ ਦੁਨੀਆ ਵਿੱਚ ਜਿਉਣ ਦੀ ਆਸਾ ਨਹੀਂ ਰੱਖੀ। ਵਾ ਜਿਨ੍ਹਾਂ ਨੂੰ ਜੀਵਨ ਰੂਪ ਚੇਤਨ ਬ੍ਰਹਮ ਦੀ ਪ੍ਰਾਪਤੀ ਦੀ ਇੱਛਾ ਹੈ, ਉਹ ਮੁੜ ਕੇ ਜੰਮਦੇ ਮਰਦੇ ਨਹੀਂ ਹਨ। ਵਾ ਜਿਨ੍ਹਾਂ ਨੂੰ ਜੀਵਨ ਰੂਪ ਚੇਤਨ ਬ੍ਰਹਮ ਦੀ ਪ੍ਰਾਪਤੀ ਦੀ ਇੱਛਾ ਨਹੀਂ, ਉਹ ਜੰਮਦੇ ਮਰਦੇ ਹਨ। ਜੋ ਜਨਮ ਧਾਰ ਕੇ ਦੁਨੀਆ ਵਿੱਚ ਆਏ ਸੀ, ਉਹ ਮਰ ਕਰਕੇ ਜੂਨਾਂ ਵਿੱਚ ਚਲੇ ਗਏ ਤੇ ਵਾਹਿਗੁਰੂ ਦੀ ਪ੍ਰਾਪਤੀ ਦੀ ਆਸਾ ਤੋਂ ਨਿਰਾਸ਼ ਹੋ ਕੇ ਚਲੇ ਗਏ। ਝੁਰ ਝੁਰ ਝੱਖ ਮਾਟੀ ਰਲ ਜਾਏ, ਕਾਲ ਨ ਚਾਂਪੈ ਹਰ ਗੁਣ ਗਾਏ। ਜੋ ਪੁਰਖ ਜਗਤ ਦੀ ਆਸਾ ਵਿੱਚ ਫਸੇ ਝੋਰਿਆਂ ਦੇ ਵਿੱਚ ਚਰਦੇ ਹੋਏ ਝੱਖਾਂ ਮਾਰਦੇ ਵਿਅਰਥ ਬੋਲਦੇ ਰਹਿੰਦੇ, ਉਹ ਮਿੱਟੀ ਵਿੱਚ ਰਲ ਮਿਲ ਜਾਂਦੇ। ਭਾਵ ਮਿੱਟੀ ਨਾਲ ਪੇਟ ਘਸਾ ਕੇ ਚੱਲਣ ਵਾਲੇ ਸੱਪ ਚੂਹੇ ਆਦਿ ਟੇਢੀਆਂ ਜੂਨਾਂ ਵਿੱਚ ਚਲੇ ਜਾਂਦੇ ਆ। ਪਾਤਸ਼ਾਹ ਫਰਮਾਉਂਦੇ ਆ ਕਿ ਜਿਵੇਂ ਜੋ ਪੁਰਖ ਪਰਮੇਸ਼ਰ ਦੇ ਗੁਣ ਗਾਉਣ ਵਿੱਚ ਸਮਾਂ ਬਤੀਤ ਕਰਦੇ, ਉਹਨਾਂ ਨੂੰ ਕਾਲ ਨਹੀਂ ਚਾਂਪੈ ਚਬਾਉਂਦਾ ਨਹੀਂ, ਦਬਾਉਂਦਾ ਨਹੀਂ, ਚਿੰਬੜਦਾ ਨਹੀਂ। ਵਾ ਕਾਲ ਅਭਾਵ ਰੂਪੀ ਚਾਂਪੈ ਧਨੁੱਖ ਲੈ ਕੇ ਨਾਸ਼ ਨਹੀਂ ਕਰਦਾ, ਵਾ ਮ੍ਰਿਤੂ ਰੂਪੀ ਚਾਂਪੈ ਤੀਰ ਨਹੀਂ ਮਾਰ ਸਕਦਾ। ਪਾਈ ਨਵ ਨਿਧ ਹਰ ਕੈ ਨਾਇ, ਆਪੇ ਦੇਵੈ ਸਹਿਜ ਸੁਭਾਏ। ਜਿਨ੍ਹਾਂ ਨੇ ਹਰੀ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਜਪਿਆ ਹੈ, ਉਹਨਾਂ ਨੇ ਨੌ ਨਿਧੀਆਂ ਪਾਉਣਾ ਕੀਤੀਆਂ ਹਨ। ਵਾ ਨੌਧਾ ਭਗਤੀ ਰੂਪ ਨਿਧੀ ਪਾਉਣਾ ਕੀਤੀ ਹੈ। ਅਥਵਾ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਉਹਨਾਂ ਨੇ ਨੌ ਗੋਲਕਾਂ ਦੇ ਆਧਾਰ ਰੂਪ ਪਰਮੇਸ਼ਰ ਦੀ ਪ੍ਰੇਮਾ ਭਗਤੀ ਪਾਉਣਾ ਕੀਤੀ ਹੈ। ਉਹ ਗੁਰਮੁਖ ਪੁਰਖ ਜਾਣਦੇ ਹਨ ਕਿ ਪਰਮੇਸ਼ਰ ਆਪ ਹੀ ਸਤਿਗੁਰੂ ਰੂਪ ਹੋ ਕੇ ਨਾਮ ਦਾ ਉਪਦੇਸ਼ ਦਿੰਦਾ ਹੈ ਅਤੇ ਆਪ ਹੀ ਆਪਣੇ ਸਰੂਪ ਦਾ ਸਹਿਜ ਸੁਤੇ ਸਿੱਧ ਸੁਭਾਏ ਪ੍ਰਕਾਸ਼ ਕਰ ਦਿੰਦਾ ਹੈ। ਗਿਆਨੋ ਬੋਲੇ ਆਪੇ ਬੂਝੈ ਆਪੇ ਸਮਝੈ ਆਪੇ ਸੂਝੈ। ਆਪ ਹੀ ਗੁਰੂ ਰੂਪ ਹੋ ਕੇ ਗਿਆਨੋ ñੰಞੇ ਨਾਲਿਆ ਗਿਆਨ ਨੂੰ ਬੋਲੇ ਬੋਲਣ ਵਾਲਾ ਹੈ। ਆਪ ਹੀ ਸਿੱਖ ਰੂਪ ਹੋ ਕੇ ਬੁੱਝੈ ਪੁੱਛਣ ਬੁੱਝਣ ਵਾਲਾ ਹੈ। ਵਾ ਬ੍ਰਹਮਵੇਤਾ ਸਤਿਗੁਰੂ ਗਿਆਨਤਾਈ ਮਹਾਂਵਾਕਾਂ ਦੁਆਰਾ ਬੋਲਦਾ ਹੈ ਅਤੇ ਆਪ ਹੀ ਅਧਿਕਾਰੀ ਹੋ ਕੇ ਪੁੱਛਦਾ ਸਰਵਣ ਕਰਦਾ ਹੈ। ਵਾ ਜਦੋਂ ਬੁੱਝ ਲੈਂਦਾ ਹੈ ਤਾਂ ਆਪ ਹੀ ਸਰਵਣ ਮੰਨਣ ਨਿਧਿਆਸਨ ਕਰਦਾ ਹੈ।
ਆਪ ਹੀ ਤੁੰਗ ਪਦ ਦੇ ਲਖ ਅਰਥ ਨੂੰ ਸਮਝਦਾ ਹੈ, ਆਪ ਹੀ ਤਤ ਪਦ ਦਾ ਲਖ ਅਰਥ ਸੁਝ ਦਿਸ ਆਉਂਦਾ ਹੈ ਵਾ ਆਪ ਹੀ ਸਮਝਦਾ ਹੈ ਕਿ ਸਰਗੁਣ ਸਰੂਪ ਮਾਇਆ ਕਰਕੇ ਬਣਾਇਆ ਹੋਇਆ ਹੈ। ਆਪ ਹੀ ਮਾਇਆ ਅਵਿਦਿਆ ਤੋਂ ਸੁਤੰਤਰ ਨਿਰਗੁਣ ਸਰੂਪ ਦਿਸ ਆਉਂਦਾ ਹੈ। ਗੁਰ ਕਾ ਕਹਿਆ ਅੰਕ ਸਮਾਵੈ, ਨਿਰਮਲ ਸੂਚੇ ਸਾਚੋ ਭਾਵੈ। ਗੁਰ ਸਤਿਗੁਰੂ ਸਾਹਿਬ ਜੀ ਦਾ ਕਹਿਆ ਹੋਇਆ, ਕਥਨ ਕੀਤਾ ਹੋਇਆ ਉਪਦੇਸ਼ ਜਿਨ੍ਹਾਂ ਪੁਰਖਾਂ ਦੇ ਅੰਕ ਹੁੰਦਾ ਹਿਰਦੇ ਵਿੱਚ ਸਮਾ ਜਾਵੇ, ਵਸ ਜਾਵੇ, ਉਹਨਾਂ ਪੁਰਖਾਂ ਦੇ ਚਿੱਤ ਵਿਕਾਰਾਂ ਤੋਂ ਰਹਿਤ ਹੋ ਕੇ ਨਿਰਮਲ ਸ਼ੁੱਧ ਤੇ ਰਾਗ ਦਵੈਖ ਦੀ ਮੈਲ ਤੋਂ ਰਹਿਤ ਹੋ ਕੇ ਸੁੱਚੇ ਹੋ ਜਾਂਦੇ ਅਤੇ ਉਹਨਾਂ ਨੂੰ ਸੱਚਾ ਪਰਮੇਸ਼ਰ ਭਾਵੈ ਚੰਗਾ ਲੱਗਦਾ ਹੈ। ਗੁਰ ਸਾਗਰ ਰਤਨੀ ਨਹੀਂ ਤੋਟ, ਲਾਲ ਪਦਾਰਥ ਸਾਚ ਅਖੋਟ। ਗੁਰ ਸਤਿਗੁਰੂ ਸਾਹਿਬ ਜੀ ਸਾਗਰ ਸਮੁੰਦਰ ਦੀ ਨਿਆਈ ਹਨ। ਸਤਿਗੁਰੂ ਸਾਹਿਬ ਜੀ ਵਿੱਚ ਵੈਰਾਗ, ਵਿਵੇਕ ਆਦਿਕ ਸ਼ੁਭ ਗੁਣਾਂ ਰੂਪੀ ਰਤਨਾਂ ਦੀ ਤੋਟ ਕਹੀਏ ਘਾਟ ਨਹੀਂ। ਭਾਵ ਸਤਿਗੁਰਾਂ ਵਿੱਚ ਬੇਅੰਤ ਗੁਣ ਹਨ। ਸਤਿਗੁਰੂ ਸਾਹਿਬ ਜੀ ਵਿੱਚ ਸੱਚਾ ਅਖੋਟ ਨਾ ਮੁੱਕਣ ਵਾਲਾ ਲਾਲ ਪ੍ਰੇਮ ਰੂਪੀ ਪਦਾਰਥ ਹੈ ਵਾ ਲਾਲ ਪ੍ਰੇਮ ਤੇ ਨਾਮ ਰੂਪੀ ਪਦਾਰਥ ਹੈ ਵਾ ਸਤਿਗੁਰੂ ਸਾਹਿਬ ਜੀ ਵਿੱਚ ਲਾਲ ਪ੍ਰੇਮ, ਧਰਮ, ਅਰਥ, ਕਾਮ, ਮੋਖ ਰੂਪੀ ਪਦਾਰਥ ਤੇ ਅਖੋਟ ਨਾ ਮੁੱਕਣ ਵਾਲਾ ਸੱਚ ਸਰੂਪ ਦੀ ਪ੍ਰਾਪਤੀ ਦਾ ਆਨੰਦ ਹੈ। ਪਰ ਇਹ ਪਦਾਰਥ ਤਾਂ ਪ੍ਰਾਪਤ ਹੋਣਗੇ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਜੋ ਗੁਰ ਸਤਿਗੁਰੂ ਜੀ ਨੇ ਕਾਰ ਕਮਾਉਣ ਦੇ ਬਚਨ ਕਥਨ ਕੀਤੇ ਆ, ਉਸ ਕਾਰ ਨੂੰ ਕਮਾਉਣਾ ਕਰੇ ਫੇਰ ਇਹ ਪਦਾਰਥਾਂ ਦੀ ਪ੍ਰਾਪਤੀ ਹੁੰਦੀ। ਸਤਿਗੁਰੂ ਸਾਹਿਬ ਜੀ ਦੀ ਕਰਨੀ ਤੋਂ ਕਾਹੇ ਕਿਸ ਵਾਸਤੇ ਧਾਵੋ ਦੌੜਦੇ ਹੋ, ਭਾਵ ਬੇਮੁਖ ਹੁੰਦੇ ਹੋ, ਵਾ ਗੁਰੂ ਦੀ ਕਰਨੀ ਤੇ ਧਾਵਾ ਕਿਉਂ ਕਰਦੇ ਹੋ, ਭਾਵ ਨੁਕਤਾਚੀਨੀ ਕਿਉਂ ਕਰਦੇ ਹੋ, ਅਥਵਾ ਗੁਰੂ ਸਾਹਿਬ ਜੀ ਦੀ ਭਗਤੀ ਰੂਪ ਕਰਨੀ ਦੇ ਉੱਤੇ ਕਿਸ ਵਾਸਤੇ ਬੇਮੁਖ ਹੋਣ ਰੂਪ ਦੌੜਦੇ ਹੋ, ਭਾਵ ਗੁਰੂ ਸਾਹਿਬ ਜੀ ਦੇ ਉਪਦੇਸ਼ ਦੁਆਰਾ ਪ੍ਰੇਮ ਨਾਲ ਭਗਤੀ ਕਰੋ। ਜਿਵੇਂ ਇੱਕ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਭਾਈ ਬਾਲਾ ਜੀ ਅਤੇ ਮਰਦਾਨਾ ਜੀ ਦੇ ਸਮੇਤ ਜੀਵਾਂ ਨੂੰ ਤਾਰਦੇ ਹੋਏ ਇੱਕ ਸਮੁੰਦਰ ਦੇ ਕਿਨਾਰੇ ਉੱਪਰ ਪਹੁੰਚੇ। ਸਤਿਗੁਰਾਂ ਨੇ ਕਿਹਾ ਕਿ ਅਸੀਂ ਇਸ ਸਮੁੰਦਰ ਪਾਰ ਕਰਨਾ ਹੈ। ਭਾਈ ਮਰਦਾਨਾ ਜੀ ਨੇ ਕਿਹਾ, ਹੇ ਸਤਿਗੁਰੂ ਜੀ, ਅਸੀਂ ਕਿਵੇਂ ਪਾਰ ਹੋਵਾਂਗੇ? ਅੱਗੋਂ ਸਤਿਗੁਰਾਂ ਨੇ ਕਿਹਾ ਕਿ ਗੁਰੂ ਅਕਾਲ ਪੁਰਖ ਵਿੱਚ ਸ਼ਰਧਾ ਵਿਸ਼ਵਾਸ ਧਾਰ ਕੇ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹੋਏ ਸਾਡੇ ਮਗਰ ਮਗਰ ਆ ਜਾਵੋ। ਉਹ ਦੋਵੇਂ ਸਤਿਗੁਰਾਂ ਦੇ ਮਗਰ ਵਾਹਿਗੁਰੂ ਦਾ ਜਾਪ ਕਰਦੇ ਹੋਏ, ਮੰਤਰ ਦਾ ਜਾਪ ਕਰਦੇ ਹੋਏ ਸਮੁੰਦਰ ਉੱਪਰ ਪੱਧਰੇ ਰਸਤੇ ਵਾਂਗ ਤੁਰਦੇ ਗਏ। ਬਹੁਤ ਦੂਰ ਜਾ ਕੇ ਸਤਿਗੁਰਾਂ ਨੇ ਸਿੱਖਾਂ ਦੀ ਪਰਖ ਕਰਨ ਲਈ ਆਪ ਸੋਹੰ ਸੋਹੰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਭਾਈ ਬਾਲਾ ਜੀ ਤਾਂ ਇੱਕ ਰਸ ਵਾਹਿਗੁਰੂ ਮੰਤਰ ਦੇ ਜਾਪ ਵਿੱਚ ਲੀਨ ਸਨ, ਪਰ ਭਾਈ ਮਰਦਾਨਾ ਜੀ ਨੇ ਸੋਚਿਆ ਕਿ ਸ਼ਾਇਦ ਗੁਰੂ ਜੀ ਨੇ ਆਪਣੇ ਲਈ ਵਧੀਆ ਮੰਤਰ ਰੱਖਿਆ, ਕੋਈ ਵੱਡਾ ਮੰਤਰ ਰੱਖਿਆ ਅਤੇ ਸਾਨੂੰ ਵਾਹਿਗੁਰੂ ਮੰਤਰ ਦਾ ਜਾਪ ਦੇ ਦਿੱਤਾ ਹੈ।
ਇਉਂ ਵਿਚਾਰ ਕੇ ਭਾਈ ਮਰਦਾਨਾ ਜੀ ਵੀ ਸੋਹੰ ਸੋਹੰ ਦਾ ਜਾਪ ਕਰਨ ਲੱਗ ਪਏ। ਉਸ ਵੇਲੇ ਭਾਈ ਮਰਦਾਨਾ ਜੀ ਸਮੁੰਦਰ ਵਿੱਚ ਡੁੱਬਣ ਲੱਗ ਪਏ। ਗੁਰੂ ਜੀ ਨੇ ਪਿੱਛੇ ਮੁੜ ਕੇ ਮਰਦਾਨੇ ਨੂੰ ਕਿਹਾ, waheguru ਮੰਤਰ ਦਾ ਜਾਪ ਕਰ। ਭਾਈ ਮਰਦਾਨਾ ਜੀ ਉਸੇ ਵੇਲੇ waheguru ਮੰਤਰ ਦਾ ਇੱਕ ਰਸ ਜਾਪ ਕਰਨ ਲੱਗ ਪਏ। ਤਦੋਂ ਉਹ ਪਹਿਲਾਂ ਵਾਂਗ ਹੀ ਸਮੁੰਦਰ ਦੇ ਉੱਪਰ ਤੁਰਨ ਲੱਗ ਪਏ ਅਤੇ ਪਾਰ ਹੋ ਕੇ ਸਤਿਗੁਰਾਂ ਨੇ ਕਿਹਾ ਕਿ ਭਾਈ ਮਰਦਾਨਾ ਜੀ, ਤੁਹਾਨੂੰ ਸਾਡੇ ਉੱਪਰ ਕੋਈ ਸ਼ੰਕਾ ਨਹੀਂ ਕਰਨੀ ਚਾਹੀਦੀ ਸੀ। ਅਸਾਂ ਨੇ ਜੋ ਹੁਕਮ ਕੀਤਾ ਸੀ ਤੁਹਾਨੂੰ ਉਹੀ ਜਾਪ ਕਰਦੇ ਰਹਿਣਾ ਚਾਹੀਦਾ। ਭਾਈ ਮਰਦਾਨਾ ਜੀ ਨੇ ਆਪਣੀ ਗਲਤੀ ਮੰਨੀ ਅਤੇ ਅੱਗੋਂ ਤੋਂ ਗਲਤੀ ਨਾ ਕਰਨ ਦਾ ਪ੍ਰਣ ਕੀਤਾ। ਸੋ ਇਸ ਪ੍ਰਕਾਰ ਸਤਿਗੁਰਾਂ ਦਾ ਹੁਕਮ ਮੰਨਣਾ ਚਾਹੀਦਾ ਹੈ। ਗੁਰੂ ਦੀ ਕਰਨੀ ਉੱਪਰ ਕੋਈ ਸ਼ੰਕਾ ਨਹੀਂ ਕਰਨਾ ਚਾਹੀਦਾ। ਨਾਨਕ ਗੁਰਮਤਿ ਸਾਚ ਸਮਾਵ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮਤਿ ਗੁਰ ਸਿੱਖਿਆ ਦੁਆਰਾ ਸੱਚ ਸਰੂਪ ਵਿੱਚ ਸਮਾਵੋ, ਸਮਾਉਣਾ ਕਰੋ ਵਾ ਸਮਾ ਅਭੇਦ ਹੋ ਜਾਵੋ। waheguru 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 waheguru. Waheguru ji ਕਾ khalsa, waheguru ਜੀ ਕੀ ਫਤਿਹ।